ਦੋਸਤੋ, ਸਤਿ ਸ਼੍ਰੀ ਅਕਾਲ। ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਜਾਣਾਂਗੇ ਸੋਸ਼ਲ ਮੀਡੀਆ ਮਾਸਟਰੀ ਕੋਰਸ ਦੇ ਵਿੱਚ ਅਸੀਂ ਜਾਣਾਂਗੇ ਅਸੀਂ ਸੋਸ਼ਲ ਮੀਡੀਆ ਆਪਣਾ ਪੇਜ ਸੈਟਅਪ ਕਿੱਦਾਂ ਕਰਨਾ। ਪੇਜ ਸੈਟਅਪ ਕਰਨ ਤੋਂ ਬਾਅਦ ਅਸੀਂ ਉਹਦੇ ਉੱਤੇ ਕੰਟੈਂਟ ਕਿੱਦਾਂ ਦਾ ਪਾਉਣਾ। ਪੇਜ ਬਣਾਉਣ ਤੋਂ ਪਹਿਲਾਂ ਸਾਡੇ ਕੋਲ ਸਾਰਿਆਂ ਕੋਲ ਸੋਸ਼ਲ ਮੀਡੀਆ ਆਈਡੀ ਹੈਗੀ ਆ, ਚਾਹੇ ਉਹ ਫੇਸਬੁੱਕ ਹੈ, ਚਾਹੇ ਉਹ ਇੰਸਟਾਗ੍ਰਾਮ ਹੈ, ਚਾਹੇ ਉਹ ਯੂਟਿਊਬ ਹੈ। ਅਸੀਂ ਫੇਸਬੁੱਕ ਦੀ ਮੋਟੀ-ਮੋਟੀ ਗੱਲ ਲੈ ਲੈਂਦੇ ਹਾਂ, ਕਿਉਂਕਿ ਫੇਸਬੁੱਕ ਦਾ ਪੇਜ ਬੜੀ ਜਲਦੀ ਦੂਸਰੇ ਪਲੇਟਫਾਰਮਾਂ ਨਾਲੋਂ ਜਲਦੀ ਜਿਹੜਾ ਹੈਗਾ ਉਹ ਹੁੰਦਾ, ਮੋਨੋਟਾਈਜ਼ ਹੁੰਦਾ। ਸਾਰੀ ਵੀਡੀਓ ਨੂੰ ਜਾਣਨ ਤੋਂ ਪਹਿਲਾਂ ਤੁਸੀਂ ਪੇਜ ਨੂੰ ਲਾਈਕ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ, ਵੀਡੀਓ ਹੇਠਾਂ ਇੱਕ ਵਧੀਆ ਜਿਹਾ ਕਮੈਂਟ ਕਰ ਦਿਓ, ਤਾਂ ਜੋ ਮੈਨੂੰ ਵੀ ਇਹ ਚੀਜ਼ਾਂ ਦੀ ਜਾਣਕਾਰੀ ਰਹੇ ਵੀ ਮੇਰੀ ਆਡੀਅੰਸ, ਮੇਰੇ ਲੋਕ ਕੀ ਚਾਹੁੰਦੇ ਨੇ, ਮੈਂ ਉਸੇ ਤਰ੍ਹਾਂ ਦੇ, ਉਸੇ ਚੀਜ਼ਾਂ ਦੇ ਨਾਲ ਰਿਲੇਟਡ ਹੀ ਵੀਡੀਓ ਬਣਾਵਾਂਗਾ। ਵੀਡੀਓ ਨੂੰ ਐਂਡ ਤੱਕ ਦੇਖਿਓ, ਕਿਉਂਕਿ ਇਹਦੇ ਵਿੱਚ ਬੜੀਆਂ ਜਾਣਕਾਰੀਆਂ ਮਿਲਣਗੀਆਂ ਤੁਹਾਨੂੰ। ਹਰੇਕ ਕੋਲ ਫੇਸਬੁੱਕ ਪੇਜ ਹੈਗਾ ਜਾਂ ਫੇਸਬੁੱਕ ਆਈਡੀ ਹੈਗੀ ਆ। ਸਭ ਤੋਂ ਪਹਿਲਾਂ ਅਸੀਂ ਉਹਨੂੰ ਪ੍ਰੋਫੈਸ਼ਨਲ ਮੋਡ ਔਨ ਕਰਨਾ ਉਹਦਾ। ਪ੍ਰੋਫੈਸ਼ਨਲ ਮੋਡ ਔਨ ਕਰਨ ਦਾ ਬੜਾ ਆਸਾਨ ਤਰੀਕਾ ਹੈਗਾ। ਜਿੱਥੇ ਸਾਡੀ ਪ੍ਰੋਫਾਈਲ ਖੁੱਲ੍ਹਦੀ ਆ, ਜਿੱਥੇ ਸਾਡੀ ਫੋਟੋ ਆ ਜਾਂਦੀ, ਉਹਦੇ ਸਾਈਡ ਦੇ ਉੱਤੇ ਥੱਲੇ ਕਰਕੇ ਪ੍ਰੋਫੈਸ਼ਨਲ ਮੋਡ ਹੈਗਾ। ਪ੍ਰੋਫੈਸ਼ਨਲ ਮੋਡ ਔਨ ਕਰਨ ਤੋਂ ਬਾਅਦ ਜੇ ਤੇ ਸਾਡੇ ਫਾਲੋਅਰ ਘੱਟ ਹੈਗੇ ਆ ਜਾਂ ਸਾਡੇ ਫਰੈਂਡ ਘੱਟ ਹੈਗੇ ਨੇ, ਤਾਂ ਅਸੀਂ ਉਹਨਾਂ ਲੋਕਾਂ ਨੂੰ ਫਰੈਂਡ ਰਿਕੁਐਸਟਾਂ ਭੇਜ ਕੇ ਅਸੀਂ ਆਪਣਾ ਪੇਜ ਹੋਰ ਅਪਡੇਟ ਕਰ ਸਕਦੇ ਹਾਂ, ਜਿਹੜੀ ਸਾਨੂੰ ਸੁਜੈਸ਼ਨ ਦੇ ਵਿੱਚ ਜਾਂ ਜਿਹਨਾਂ ਲੋਕਾਂ ਨੂੰ ਅਸੀਂ ਜਾਣਦੇ ਹਾਂ। ਰਿਕੁਐਸਟ ਜਿਹੜੀ ਹੈਗੀ ਆ, ਫਰੈਂਡ ਰਿਕੁਐਸਟ, ਇੱਕ ਦਿਨ ਦੇ ਵਿੱਚ ਤੁਸੀਂ 10 ਤੋਂ 15 ਰਿਕੁਐਸਟਾਂ ਭੇਜ ਸਕਦੇ ਹੋ, ਉਸ ਤੋਂ ਵੱਧ ਨਹੀਂ ਭੇਜਣੀਆਂ। ਕਿਉਂ? ਕਿਉਂਕਿ ਜ਼ਿਆਦਾ ਭੇਜੋਗੇ ਤਾਂ ਪੇਜ ਤੁਹਾਡਾ ਫਰੈਂਡ ਰਿਕੁਐਸਟਾਂ ਦੇ ਉੱਤੇ ਬ੍ਰੇਕ ਲੱਗ ਸਕਦੀ ਹੈ। ਦੂਸਰੇ ਪਾਰਟ ਦੇ ਵਿੱਚ ਅਸੀਂ ਪੇਜ ਸੈਟਅਪ ਕਰਨਾ ਹੈਗਾ ਸੋਸ਼ਲ ਮੀਡੀਆ ਦੇ ਉੱਤੇ। ਜਦੋਂ ਅਸੀਂ ਫੇਸਬੁੱਕ ਖੋਲ੍ਹਣੀ ਆ, ਫੇਸਬੁੱਕ ਤੋਂ ਬਾਅਦ ਸਾਡੀ ਜਿੱਥੇ ਪ੍ਰੋਫਾਈਲ ਆ ਜਾਂਦੀ ਹੈ, ਮੇਨ ਪ੍ਰੋਫਾਈਲ ਦੀ ਸੈਟਿੰਗ ਕਰਨੀ ਆ, ਉਹਦੇ ਉੱਤੇ ਇੱਕ ਵਧੀਆ ਜਿਹੀ, ਵਧੀਆ ਬੈਕਗਰਾਉਂਡ ਵਾਲੀ ਤੁਹਾਡੀ ਫੋਟੋ ਹੋਣੀ ਚਾਹੀਦੀ ਹੈ। ਜੇ ਤੁਸੀਂ ਆਪਣੇ ਨਾਂ ਦੇ ਨਾਲ ਪੇਜ ਚਲਾਉਣਾ, ਬੈਸਟ ਹੈ, ਨਹੀਂ ਚਲਾਉਣਾ, ਤੁਸੀਂ ਪੇਜ ਨੂੰ ਫਾਈਂਡ ਆਊਟ ਕਰ ਸਕਦੇ ਹੋ ਵੀ ਤੁਸੀਂ ਕਿਸ ਤਰ੍ਹਾਂ ਦਾ ਟੌਪਿਕ ਲੋਕਾਂ ਨੂੰ ਸ਼ੇਅਰ ਕਰਨਾ, ਉਸ ਦੇ ਨਾਲ ਹੀ ਰਿਲੇਟਡ ਇੱਕ ਸੌਖਾ ਜਿਹਾ ਨਾਂ ਔਰ ਯੂਨੀਕ ਜਿਹਾ ਨਾਂ ਤੁਸੀਂ ਆਪਣੇ ਪੇਜ ਦਾ ਰੱਖਣਾ। ਨਾਮ ਰੱਖਣ ਤੋਂ ਬਾਅਦ, ਫੋਟੋ ਲਗਾਉਣ ਤੋਂ ਬਾਅਦ ਇੱਕ ਜਾਣਕਾਰੀ ਵਾਲੀ ਤੁਸੀਂ ਕਵਰ ਫੋਟੋ ਲਗਾਉਣੀ ਆ, ਜਿਹਦੇ ਵਿੱਚ ਤੁਸੀਂ ਦੱਸ ਸਕਦੇ ਹੋ ਵੀ ਅਸੀਂ ਕੀ ਕੀ, ਕਿਸ ਤਰ੍ਹਾਂ ਦੇ ਨਾਲ ਰਿਲੇਟਡ ਵੀਡੀਓ ਬਣਾ ਸਕਦੇ ਹਾਂ। ਉਸ ਤੋਂ ਬਾਅਦ ਕੈਪਸ਼ਨ ਦੇ ਵਿੱਚ ਆ ਜਾਣਾ। ਕੈਪਸ਼ਨ ਦੇ ਵਿੱਚ ਤੁਸੀਂ ਆਪਣੇ ਪੇਜ ਦੇ ਨਾਲ ਡਿਟੇਲ ਦੇ ਵਿੱਚ ਲਿਖ ਸਕਦੇ ਹੋ ਵੀ ਲੋਕਾਂ ਨੂੰ ਇਸ ਪੇਜ ਤੋਂ ਕੀ ਮਿਲੇਗਾ। ਨੈਕਸਟ, ਸਾਰੀ ਆਪਣੀ ਡਿਟੇਲ ਦੇ ਕੇ, ਜਿਸ ਤਰ੍ਹਾਂ ਵੀ ਪੇਜ ਮੰਗਦਾ ਹੈਗਾ, ਡਿਟੇਲ ਦੇਣ ਤੋਂ ਬਾਅਦ ਉਹਨੂੰ ਬੰਦ ਕਰ ਦੇਣਾ। ਉਸ ਤੋਂ ਬਾਅਦ ਜਿਹੜਾ ਸਭ ਤੋਂ ਸੌਖਾ ਔਰ ਸਭ ਤੋਂ ਔਖਾ ਕੰਮ ਹੈਗਾ ਵੀਡੀਓ ਬਣਾਉਣ ਦਾ। ਜ਼ਿਆਦਾਤਰ ਲੋਕਾਂ ਨੂੰ ਝਾਕਾ ਰਹਿੰਦਾ ਕੈਮਰੇ ਦੇ ਅੱਗੇ ਬੋਲਣ ਦਾ ਜਾਂ ਸਟੇਜ ਦੇ ਉੱਤੇ ਬੋਲਣ ਦਾ। ਤੁਸੀਂ ਸਮਝੋ ਵੀ ਇਕੱਲੇ ਆਪਣੇ ਆਪ ਨਾਲ ਗੱਲਾਂ ਕਰਨੀਆਂ, ਬੜਾ ਆਸਾਨ ਹੈਗਾ ਇਹ। ਪਹਿਲੇ 2-4 ਦਿਨ, 10 ਦਿਨ, 2, 4, 5, 10 ਵੀਡੀਓ ਦੇ ਵਿੱਚ ਤੁਹਾਡੇ ਬੁੱਲ੍ਹ ਕੰਬਣਗੇ, ਜੀਭ ਥਥਲਾਏਗੀ, ਗੱਲਾਂ ਕਰਦਿਆਂ ਹਿਚਕ ਰਹੇਗੀ। ਇਹੋ ਹੀ ਚੀਜ਼ ਜਦੋਂ ਦੂਰ ਹੋ ਗਈ, ਜਿਹੜੇ ਬੰਦੇ ਦੀ ਹਿਚਕ ਦੂਰ ਹੋ ਗਈ, ਉਹ ਬੰਦਾ ਕਾਮਯਾਬ ਹੈਗਾ ਅੱਜ ਜਾਂ 6 ਮਹੀਨੇ ਬਾਅਦ। ਕਿਉਂ? ਕਿਉਂਕਿ ਜਦੋਂ ਉਹਨੂੰ ਬੋਲਣ ਦੀ ਜਾਚ ਆ ਗਈ। ਮੇਨ ਸਮੱਸਿਆਵਾਂ ਕੀ ਹੈਗੀਆਂ, ਲੋਕਾਂ ਨੂੰ ਇਹ ਨਹੀਂ ਪਤਾ ਹੈਗਾ ਵੀ ਅਸੀਂ ਇਹ ਪਤਾ ਵੀ ਅਸੀਂ ਕੀ ਨਹੀਂ ਕੀ ਬੋਲਣਾ, ਪਰ ਇਹ ਨਹੀਂ ਪਤਾ ਹੈਗਾ ਅਸੀਂ ਕੀ ਨਹੀਂ ਬੋਲਣਾ। ਤੋ ਇਹ ਸਾਰੀਆਂ ਚੀਜ਼ਾਂ ਤੁਹਾਨੂੰ ਅਸੀਂ ਹੌਲੀ ਹੌਲੀ ਦੱਸਾਂਗੇ ਔਰ ਤੁਸੀਂ ਸਾਰੀਆਂ ਬੁੱਕਸ ਤੋਂ ਵੀ ਜਾਣਕਾਰੀ ਲੈ ਸਕਦੇ ਹੋ। ਹੌਲੀ ਹੌਲੀ ਤੁਹਾਨੂੰ ਬੁੱਕਸ ਬਾਰੇ ਵੀ ਡਿਟੇਲ ਜਾਣਕਾਰੀ ਦਿਆਂਗੇ ਵੀ ਕਿਹੜੀ ਬੁੱਕ ਦੇ ਵਿੱਚ ਕਿੱਦਾਂ ਦਾ ਡਾਟਾ ਹੈਗਾ, ਉਹ ਤੁਸੀਂ ਪੜ੍ਹ ਕੇ ਆਪਣੀ ਇੱਕ ਚੰਗੀ ਜਾਣਕਾਰੀ ਲੈ ਸਕਦੇ ਹੋ। ਫੋਰ ਐਗਜ਼ਾਮਪਲ, ਕੋਈ ਬੰਦਾ ਆਪਣੇ ਕਾਰੋਬਾਰ ਦੇ ਨਾਲ ਰਿਲੇਟਡ ਵੀਡੀਓ ਪਾਉਣੀ ਚਾਹੁੰਦਾ, ਮੰਨ ਲਓ ਕਿਸੇ ਦੀ ਕੱਪੜੇ ਦੀ ਸ਼ੋਪ ਹੈਗੀ ਆ, ਕੱਪੜੇ ਦੀ ਸ਼ੋਪ ਦੇ ਨਾਲ ਰਿਲੇਟਡ ਉਹ ਆਪਣੇ ਕੰਮ ਦੇ ਨਾਲ ਰਿਲੇਟਡ ਵੀਡੀਓ ਪਾਉਣੀ ਚਾਹੁੰਦਾ, ਉਹ ਉਸ ਪੇਜ ਦੇ ਉੱਤੇ ਉਹਦੀ ਸੈਟਿੰਗ ਕਰ ਸਕਦਾ। ਔਰ ਹਿਚਕ ਦੀ ਜੇ ਮੈਂ ਗੱਲ ਕਰਾਂ, ਪਹਿਲੇ ਦਿਨ ਉਹਨੂੰ ਆਪਣੇ ਜ਼ਰੂਰੀ ਨਹੀਂ ਵੀ ਪਹਿਲੇ ਦਿਨ ਹੀ ਕੈਮਰੇ ਦੇ ਅੱਗੇ ਆਉਣਾ। ਪਹਿਲੇ ਦਿਨ ਬੋਲਣਾ ਸ਼ੁਰੂ ਕਰੋ। ਬੋਲਣ ਤੋਂ ਬਾਅਦ ਹੌਲੀ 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 ਕੈਮਰੇ ਦੇ ਅੱਗੇ 10 ਸਕਿੰਟ ਦੀ, 20 ਸਕਿੰਟ ਦੀ, 30 ਸਕਿੰਟ ਦੀ ਵਧਾਉਂਦੇ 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 ਵੱਡੀ ਵੀਡੀਓ ਪਾਓ। ਉਹਦੇ ਨਾਲ ਕੀ ਹੋਏਗਾ? ਤੁਹਾਡੀ ਹਿਚਕ ਖਤਮ ਹੋਏਗੀ। ਔਰ ਸੇਮ ਵੀਡੀਓ ਜਿਹੜੀ ਤੁਸੀਂ ਬਣਾਉਣੀ ਆ, ਸੇਮ ਵੀਡੀਓ ਇੰਸਟਾਗ੍ਰਾਮ ਤੇ ਪਾਉਣੀ ਆ, ਸੇਮ ਵੀਡੀਓ YouTube ਦੇ ਉੱਤੇ ਪਾਉਣੀ ਆ। ਉਹਦੇ ਨਾਲ ਤੁਹਾਡਾ ਬੈਨੀਫਿਟ ਕੀ ਹੋਏਗਾ? ਤੁਹਾਡੇ ਤਿੰਨੋਂ ਚੈਨਲ ਬੜੀ ਜਲਦੀ ਮੋਨੋਟਾਈਜ਼ ਹੋਣਗੇ ਔਰ ਤੁਹਾਡੀ ਮਿਹਨਤ ਬੜੀ ਥੋੜ੍ਹੀ ਲੱਗੇਗੀ। ਤੁਸੀਂ ਇਹ ਮੇਰੀ ਵੀਡੀਓ ਇੰਸਟਾ ਤੇ ਵੀ ਦੇਖ ਸਕਦੇ ਹੋ, ਤੁਸੀਂ ਮੇਰੀ ਵੀਡੀਓ ਫੇਸਬੁੱਕ ਤੇ ਵੀ ਦੇਖ ਸਕਦੇ ਹੋ, ਤੁਸੀਂ ਮੇਰੀ ਵੀਡੀਓ YouTube ਤੇ ਵੀ ਦੇਖ ਸਕਦੇ ਹੋ। ਕਿਉਂ? ਕਿਉਂਕਿ ਤਿੰਨੋਂ ਪਲੇਟਫਾਰਮ ਜਿਹੜੇ ਹੈਗੇ ਨੇ ਸੋਸ਼ਲ ਮੀਡੀਆ ਦੇ, ਅਲੱਗ-ਅਲੱਗ ਪਲੇਟਫਾਰਮ ਨੇ ਔਰ ਤਿੰਨਾਂ ਦਾ ਇੱਕ ਦੂਜੇ ਦੇ ਨਾਲ ਕੋਈ ਜ਼ਿਆਦਾ ਸੰਬੰਧ ਨਹੀਂ ਹੈਗਾ। ਵੀਡੀਓ ਅਸੀਂ ਤਿੰਨਾਂ ਦੇ ਉੱਤੇ ਪਾ ਸਕਦੇ ਹਾਂ ਅਲੱਗ-ਅਲੱਗ ਟਾਈਮਾਂ ਦੇ ਉੱਤੇ। ਹਿਚਕ ਦੀ ਗੱਲ ਹੋ ਗਈ, ਹਿਚਕ ਖਤਮ ਹੋ ਗਈ। ਹਿਚਕ ਖਤਮ ਹੋਣ ਤੋਂ ਬਾਅਦ ਅਸੀਂ ਵੀਡੀਓ ਜਿਹੜੀ ਹੈਗੀ ਆ ਕੰਸਿਸਟੈਂਸੀ ਦੇ ਵਿੱਚ ਪਾਉਣੀ ਆ। ਇਹ ਨਹੀਂ ਹੈਗਾ ਵੀ ਇੱਕ ਦਿਨ ਦੇ ਵਿੱਚ 10 ਵੀਡੀਓ ਪਾਤੀਆਂ, ਅਗਲੇ ਹਫਤੇ ਅਸੀਂ ਫੇਸਬੁੱਕ ਜਾਂ ਸੋਸ਼ਲ ਮੀਡੀਆ ਦੇ ਉੱਤੇ ਆਈਏ ਹੀ ਨਾ ਵੀਡੀਓ ਪਾਉਣ ਲਈ। ਉਹ ਨਹੀਂ ਕੰਮ ਕਰਨਾ। ਦਿਨ ਦੇ ਵਿੱਚ ਜੇ ਰੂਟੀਨ ਰੱਖਣੀ ਆ, ਦੋ ਵੀਡੀਓ ਪਾਉਣੀਆਂ ਤੇ ਦੋ ਹੀ ਪਾਉਣੀਆਂ।
ਜੇ ਰੂਟੀਨ ਰੱਖਣੀ ਆ, ਇੱਕ ਪਾਉਣੀ ਆ ਤੇ ਇੱਕ ਹੀ ਪਾਉਣੀ ਆ। ਜੇ ਰੂਟੀਨ ਰੱਖਣੀ ਆ ਹਫ਼ਤੇ 'ਚ ਦੋ ਪਾਉਣੀ ਆ, ਤਾਂ ਹਫ਼ਤੇ 'ਚ ਦੋ ਹੀ ਪਾਉਣੀ ਆ, ਜ਼ਿਆਦਾ ਖਿਲਾਰਾ ਨਹੀਂ ਪਾਉਣਾ ਜਾਂ ਬਿਲਕੁਲ ਬੰਦ ਨਹੀਂ ਕਰਨਾ। ਉਹਦੇ ਨਾਲ ਕੀ ਹੋਏਗਾ ਵੀ ਜਿਹੜੇ ਆਪਣੇ ਰੈਗੂਲਰ ਆਡੀਅੰਸ ਹੈਗੀ ਆ, ਆਪਣੇ ਰੈਗੂਲਰ ਵਿਊਜ਼ ਹੈਗੇ ਨੇ, ਉਹ ਸਾਨੂੰ ਰੈਗੂਲਰ ਵਾਚ ਕਰਨਗੇ। ਕਿਉਂ? ਕਿਉਂਕਿ ਜਦੋਂ ਇੱਕ ਬੰਦਾ ਹਫ਼ਤੇ 'ਚ ਇੱਕੋ ਦਿਨ ਦੀਆਂ, ਮਤਲਬ ਹਫ਼ਤੇ ਦੇ ਵਿੱਚ ਪੰਜ ਸੱਤ ਵੀਡੀਓ ਇੱਕੋ ਦਿਨ ਪਾ ਦੇਣੀਆਂ, ਅਗਲੇ 4-5 ਦਿਨ ਉਹਨੇ ਲੱਭਣਾ ਨਹੀਂ, ਤਾਂ ਆਡੀਅੰਸ ਕਿਤੇ ਨਾ ਕਿਤੇ ਉਹਦੀ ਗਾਇਬ ਹੁੰਦੀ ਵੈਸੇ। ਕੰਸਿਸਟੈਂਸੀ ਬਹੁਤ ਜ਼ਿਆਦਾ ਜ਼ਰੂਰੀ ਹੈਗੀ ਆ। ਕੰਸਿਸਟੈਂਸੀ ਤੋਂ ਬਾਅਦ ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਅਸੀਂ ਬੜੀ ਜਲਦੀ ਕਾਮਯਾਬ ਹੋ ਸਕਦੇ ਹਾਂ। ਨੈਕਸਟ ਵੀਡੀਓ ਦੇ ਵਿੱਚ ਅਸੀਂ ਤਿੰਨ ਸਟੈਪ ਹੋਰ ਨੇ ਜਿਹੜੇ ਤੋਂ, ਕਿਉਂਕਿ ਵੀਡੀਓ ਜ਼ਿਆਦਾ ਲੰਬੀ ਹੋ ਜਾਏਗੀ, ਨੈਕਸਟ ਵੀਡੀਓ ਦੇ ਵਿੱਚ ਅਸੀਂ ਜਾਣਾਂਗੇ ਵੀ ਆਪਣੀ ਆਡੀਅੰਸ ਕਿੱਦਾਂ ਕ੍ਰੀਏਟ ਕਰਨੀ ਆ, ਵੀਡੀਓ ਨੂੰ ਪਰੋਸਣਾ ਕਿੱਦਾਂ ਹੈਗਾ, ਜਾਂ ਅਗਲਾ ਇੱਕ ਪਾਰਟ ਹੋਰ ਹੈਗਾ, ਉਹ ਬੜਾ ਇੰਟਰਸਟਿੰਗ ਹੈਗਾ, ਮੈਂ ਦੱਸਾਂਗਾ ਨਹੀਂ। ਕਿਉਂ? ਕਿਉਂਕਿ ਦੱਸਾਂਗਾ ਤੇ ਫਿਰ ਵੀਡੀਓ ਲੰਬੀ ਹੋ ਜਾਏਗੀ, 2-3 ਮਿੰਟ ਦਾ ਟੌਪਿਕ ਹੈਗਾ ਉਹ। ਤੋ ਤੁਹਾਨੂੰ ਸਾਡੀਆਂ ਵੀਡੀਓ ਕਿੱਦਾਂ ਦੀ ਲੱਗੀਆਂ, ਵੀਡੀਓ ਦੇ ਉੱਤੇ ਕਮੈਂਟ ਜ਼ਰੂਰ ਕਰੋ, ਪੇਜ ਨੂੰ ਫਾਲੋ ਕਰੋ ਔਰ ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ, ਤਾਂ ਜੋ ਤੁਹਾਡੇ ਵਰਗੇ ਹੋਰ ਸਾਰੇ ਸੱਜਣ, ਹੋਰ ਸਾਰੇ ਭੈਣ ਭਰਾ ਇਸ ਵੀਡੀਓ, ਇਸ ਕੋਰਸ ਦੀ ਹੈਲਪ ਦੇ ਨਾਲ ਅੱਗੇ ਵਧ ਸਕਣ ਔਰ ਸੋਸ਼ਲ ਮੀਡੀਆ ਦੇ ਉੱਤੇ ਵੀ ਕਾਮਯਾਬ ਹੋ ਸਕਣ। ਔਰ ਇੱਕ ਮੈਂ ਚੀਜ਼ ਲਾਸਟ ਦੇ ਉੱਤੇ ਦੋਸਤੋ ਬੋਲਣੀ ਚਾਹਾਂਗਾ, ਕੁਛ ਵੀ ਇੰਪੋਸੀਬਲ ਨਹੀਂ ਹੈਗਾ। ਤੁਸੀਂ ਡਾਟੇ ਕੱਢ ਕੇ ਦੇਖ ਲਓ ਸੋਸ਼ਲ ਮੀਡੀਆ ਦੇ ਉੱਤੇ, ਉਹ ਲੋਕ ਜਿਹੜੇ ਲੋਕ ਕਦੇ ਵਿਚਾਰੇ ਮਤਲਬ ਬੜੇ ਗਰੀਬ ਪਰਿਵਾਰਾਂ ਦੇ ਵਿੱਚੋਂ ਸੀਗੇ, ਜਿੱਦਾਂ ਦੇ ਫੋਨ ਹੈਗੇ ਸੀ ਨਾ, ਉਹਨਾਂ ਨੇ ਆਪਣੀਆਂ ਵੀਡੀਓ ਬਣਾਉਣੀ ਸ਼ੁਰੂ ਕਰਤੀਆਂ, ਚਾਹੇ ਉਹ HD quality 'ਚ ਬਣੀਆਂ, ਚਾਹੇ ਉਹ ਘੱਟ ਲੋਅਰ ਕੁਆਲਿਟੀ 'ਚ ਬਣੀਆਂ, ਕੋਈ ਮਤਲਬ ਨਹੀਂ, ਪਾਣੀਆਂ ਸ਼ੁਰੂ ਕਰ ਦਿੱਤੀਆਂ ਔਰ ਉਹ ਲੋਕ ਅੱਜ ਸੋਸ਼ਲ ਮੀਡੀਆ ਦੇ ਸਟਾਰ ਨੇ। ਬੜੇ ਸਾਰੇ ਨਾਮ ਤੁਸੀਂ, ਮੈਂ ਕਿਸੇ ਦਾ ਨਾਂ ਨਹੀਂ ਲਾਂਗਾ, ਤੁਸੀਂ ਖੁਦ ਰਿਸਰਚ ਕਰੋ ਕਿ ਉਸ ਬੰਦੇ ਦੀ ਲਾਈਫ ਕੀ ਸੀਗੀ ਸੋਸ਼ਲ ਮੀਡੀਆ ਤੇ ਕੰਮ ਕਰਨ ਤੋਂ ਪਹਿਲਾਂ ਔਰ ਅੱਜ ਉਹ ਬੰਦਾ ਕੀ ਕਰ ਰਿਹਾ। ਤੁਸੀਂ ਵੀ ਕਾਮਯਾਬ ਹੋ ਸਕਦੇ ਹੋ, ਬਸ਼ਰਤੇ ਸਿੱਖਣ ਲਈ ਤਿਆਰ ਹੋ ਜਾਓ ਔਰ ਸਿੱਖਣ ਦੇ ਨਾਲ ਨਾਲ ਉਹਨੂੰ ਇੰਪਲੀਮੈਂਟ ਕਰਨ ਲਈ ਤਿਆਰ ਹੋ ਜਾਓ। ਦੋ ਤਰ੍ਹਾਂ ਦੇ ਲੋਕ ਹੁੰਦੇ ਨੇ। ਪਹਿਲੇ ਲੋਕ ਉਹ ਹੁੰਦੇ ਆ ਜਿਹੜੇ ਇਕੱਲੇ ਸਿੱਖਦੇ ਰਹਿੰਦੇ ਆ, ਇੰਪਲੀਮੈਂਟ ਨਹੀਂ ਕਰਦੇ, ਉਹ ਬੰਦੇ ਕਾਮਯਾਬ ਨਹੀਂ ਹੁੰਦੇ। ਦੂਸਰੇ ਬੰਦੇ ਉਹ ਹੁੰਦੇ ਆ ਜਿਹੜੇ ਇੰਪਲੀਮੈਂਟ ਹੀ ਕਰਦੇ ਆ, ਸਿੱਖਦੇ ਨਹੀਂ। ਔਰ ਤੀਸਰੇ ਬੰਦੇ ਉਹ ਹੁੰਦੇ ਆ ਜਿਹੜੇ ਸਿੱਖਦੇ ਆ, ਨਾਲ ਨਾਲ ਇੰਪਲੀਮੈਂਟ ਕਰਦੇ ਆ, ਸਿੱਖਦੇ ਆ, ਨਾਲ ਨਾਲ ਇੰਪਲੀਮੈਂਟ ਕਰਦੇ ਆ, ਔਰ ਐਂਡ ਪੁਆਇੰਟ ਕੀ ਹੈਗਾ, ਉਹ ਲੋਕ ਕਾਮਯਾਬ ਹੁੰਦੇ ਨੇ। ਸੋ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਅੱਜ ਦੀ ਵੀਡੀਓ ਲਈ ਇੰਨਾ ਹੀ। Thank you very much.